ਬਾਈ ਆਹ ਕੰਮ ਹੋਣਾ ਅੱਜ, ਦੇਖੋ ਦੇਖੋ ਜੀ, ਨਾਰੀਅਲ ਭੰਨ ਹੁੰਦਾ ਹੁੰਦਾ। ਆਏ ਤੇਰੇ, ਚੱਕ ਦੋ ਜੀ ਕੰਮ ਨੂੰ। ਇਹ ਜੀ ਚਲਾਈ ਜਿੰਨਾ ਕੁ ਲੋਡ ਉਨਾ ਕੁ ਡੀਜ਼ਲ ਖਰਚਾ, ਗੱਲ ਵੀ ਸਹੀ ਆ ਬਾਈ ਦੀ ਬਾਈ। ਲੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਪਿਛਲੇ ਹਫਤੇ ਇੱਕ ਬਾਈ ਆਪਾਂ ਨੂੰ ਫਰੀਦਕੋਟ ਤੋਂ ਟਰੈਕਟਰ ਦੀ ਸਾਈ ਦੇ ਗਿਆ ਸੀ, ਤੇ ਅੱਜ ਵੀਰ ਹੋਣੀ ਟਰੈਕਟਰ ਲੈਣ ਆਏ ਹੋਏ ਨੇ ਜੀ 3060। ਤੇ ਮਿਲੋ ਜੋਤ ਬਾਲਾ ਜੀ ਨੂੰ।
ਕਿਆ ਹਾਲ ਹੈ ਬਾਈ?
ਬਾਲਾ ਜੀ, ਕੀ ਹਾਲ ਹੈ? ਠੀਕ ਹੈ ਜੀ?
ਵਧੀਆ ਵਧੀਆ।
ਹੋਰ ਠੀਕ ਠਾਕ?
ਨਿਆਰੇ।
ਗਰਮੀ ਕਿੰਨੀ ਕੁ ਹੈ?
ਗਰਮੀ ਅੱਜ ਹੈਗੀ ਹੈ, ਧੁੱਪਾਂ ਤੇਜ਼ ਅੱਜ।
ਅੱਛਾ, ਠੀਕ ਹੈ ਜੀ। ਤੇ ਆ ਵੀਰ ਬਾਈ ਉਹੀ ਉਸ ਦਿਨ ਜਿਹੜਾ ਵੀਰ ਬਾਈਕ ਤੇ ਆਏ ਸੀ ਨਾ, ਆਪਾਂ ਨੇ ਉਹਦਾ ਬਾਈ ਨਾਲ ਦਾ ਸਪੈਸ਼ਲ ਬਲੌਗ ਵੀ ਬਣਾ ਕੇ ਪਾਏ ਸੀ। ਤੇ ਵੀਰ ਨੇ ਅੱਜ ਆਏ ਆ ਟਰੈਕਟਰ ਲੈਣ, ਉਦਣ ਵੀਰ ਆਪਾਂ ਨੂੰ ਸਾਈ ਦੇ ਗਿਆ ਸੀ ਟਰੈਕਟਰ ਦੀ। ਤੇ ਬਾਕੀ ਅੱਜ ਸੋਮਵਾਰ ਦਾ ਦਿਨ ਹੈ। ਲਓ ਜੀ, ਆਪਾਂ ਨੇ ਉਸ ਦਿਨ ਵੀ ਦੱਸਿਆ ਬਾਈ ਵੀਰ ਨਾਲ ਦਾ NGO ਦਾ ਕੰਮ ਹੈ, ਜਿੱਦਾਂ ਗਰੀਬ ਬੱਚਿਆਂ ਦੀ ਪੜ੍ਹਾਈ ਪੜੂਈ ਦਾ ਖਰਚਾ ਚੱਕਦੇ ਨੇ ਬਾਈ ਨੇ। ਤੇ ਟਰੈਕਟਰ ਵੀ ਬਾਈ ਨੇ ਐਸੇ ਕੰਮ ਵਾਸਤੇ ਲੈਣਾ, ਜਿੱਦਾਂ ਮਾੜਾ ਮੋਟਾ ਕੋਈ। ਤੇ ਟਰੈਕਟਰ ਆਪਣਾ ਜਾਣਾ ਬਹੁਤ ਦੂਰ ਹੈ, ਫਰੀਦਕੋਟ 200 250 ਕਿਲੋਮੀਟਰ ਬਾਟ ਪੈ ਜਾਣੀ ਬਾਈ ਇਹਨਾਂ ਨੂੰ। ਠੀਕ ਹੈ ਜੀ। ਲਓ ਜੀ, ਮੂੰਹ ਮਿੱਠਾ ਕਰਾਤਾ ਸਾਰਿਆਂ ਦਾ ਜੀ। ਤੇ ਟਰੈਕਟਰ ਦਿੱਤਾ ਜੀ ਆਪਣੇ 3060 DI HP ਜੀ, ਤੇ 4 ਸਪੀਡਾਂ 'ਚ ਹੈ ਜੀ। ਠੀਕ ਹੈ ਜੀ, 3 ਸਪੀਡ ਵੀ ਕਹਿ ਸਕਦੇ ਹਾਂ ਆਪਾਂ, ਪਰ ਇਹਦੇ ਅੱਗੇ ਨੂੰ 16 ਸਪੀਡਾਂ ਨੇ, ਤਾਂ ਕਰਕੇ ਆਪਾਂ ਨੂੰ 4 ਸਪੀਡਾਂ ਦੇ ਵਿੱਚ ਕਹਿ ਦਿੰਦੇ ਹਾਂ ਜੀ। ਠੀਕ ਹੈ, ਟਾਇਰ ਪਿਛਲੇ 16 9 28 ਦੇ, ਮੁਰਲੇ ਟਾਇਰ 750 16 ਦੇ ਜੀ। ਠੀਕ ਹੈ ਜੀ, ਬਾਕੀ ਸਾਈਡ ਗੇਅਰ ਹੈ ਜੀ, ਆਹ ਇਹਨੂੰ ਦੂਜਾ ਗੇਅਰ ਲੱਗਿਆ ਵਾ ਸਪੈਸ਼ਲ ਆਉਂਦਾ ਜਿਹੜਾ। ਠੀਕ ਹੈ ਜੀ, ਇਹ ਤਾਂ ਗੇਅਰ ਦੂਜਾ ਜੀ, ਪੁਲੀ ਵਾਲਾ ਗੇਅਰ ਲੱਗਿਆ ਵਾ। ਠੀਕ ਹੈ ਜੀ, ਬਾਕੀ ਇਹ ਤੋਂ ਇਲਾਵਾ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ ਜੀ, ਡੰਡਾ, ਫੱਟੀ, ਹੁੱਕ, ਡਰਾਵਰ ਸਾਰਾ ਕੁਝ ਨਾਲ ਹੈ ਜੀ। ਤੇ ਬਾਕੀ ਹੋਰ ਤਾਂ ਲਗਭਗ ਆਪਾਂ ਨੇ ਦੱਸਿਆ ਵਾ ਬਾਈ ਟਰੈਕਟਰ ਬਾਰੇ। 60 HP ਦੇ ਵਿੱਚ ਆ ਜਾਂਦਾ, ਕਾਪੀ ਵਿੱਚ ਚੜ੍ਹਦਾ 49 ਪਾਵਰ ਦਾ ਇਹ। ਠੀਕ ਹੈ ਜੀ, ਉੱਦਾਂ ਜਿਹੜੀ ਇਹਦੀ ਕੈਟਾਗਰੀ ਆ ਉਹ 60 ਹਾਰਸ ਪਾਵਰ ਦੀ ਆ। ਬਾਲਾ ਜੀ ਇੱਧਰ ਬਹਿ ਗਏ ਬਾਈ ਟਰੈਕਟਰ ਤੇ ਚੜ੍ਹ ਕੇ, ਵਿਹਲੇ ਜਿਹੇ ਹੋ ਗਏ। ਇੱਧਰ ਕਾਹਤੇ ਬਹਿ ਗਿਆ ਬਾਈ ਆ ਕੇ ਯਾਰ? ਮੈਂ ਤੈਨੂੰ ਉੱਧਰ ਲੱਭੀ ਜਾ ਰਿਹਾ।
ਆਪਣੀ ਕਾਰਵਾਈ ਮੁੱਕ ਲਈ, ਹੁਣ ਰਸਗੁੱਲਾ ਖਾ ਲਈਏ।
ਹਾਂ, ਠੀਕ ਹੈ ਜੀ। ਲਓ ਵੀਰੇ, ਮੁਬਾਰਕਾਂ ਵੀਰ ਜੀ ਬਹੁਤ ਬਹੁਤ।
ਬਸ ਮੁਬਾਰਕ ਬਹੁਤ ਬਹੁਤ
ਲਓ ਜੀ,
ਸਵਾਦ।
ਅੱਜ ਸਾਡੇ ਰਿਸ਼ਤੇਦਾਰ ਆਏ ਹੋਏ ਆ ਬਾਈ ਆਪਣਾ ਕਿਹੜੇ ਪਿੰਡ ਦੇ? ਸਲੇਮਪੁਰ ਤੇ। ਲਓ ਜੀ, ਖੜ੍ਹ ਜਾ ਮੰਮੀ ਜੋ ਬਾਈ, ਖੜ੍ਹ ਜਾ ਤੂੰ ਵੀ, ਖੜ੍ਹ ਜਾ, ਖੜ੍ਹ ਜਾ, ਇੱਧਰ ਖੜ੍ਹ ਜਾ ਬਾਈ ਨਾਲ ਵੱਲ। ਬਸ ਠੀਕ ਹੈ ਜੀ, ਮੁਬਾਰਕਾਂ ਵੀਰੇ ਸਾਰਿਆਂ ਨੂੰ ਜੀ ਬਹੁਤ ਬਹੁਤ। ਲਿਆਓ ਵੀਰੇ, ਲਿਆਓ ਲਿਆਓ, ਖਿੱਚ ਦੇ ਬਾਈ।
ਤੁਸੀਂ ਸਾਨੂੰ ਟਰੈਕਟਰ ਦਿੱਤਾ।
ਵਾਹਿਗੁਰੂ 2 ਦਾ ਚੌਬੂ ਖੇਤੀਬਾੜੀ ਤੋਂ ਜੀ।
ਅੱਜ ਸਾਡੇ ਸਪੈਸ਼ਲ ਗੈਸਟ ਪਹੁੰਚੇ ਹੋਏ ਆ ਸਲੇਮਪੁਰ ਤੋਂ ਜੀ।
ਅੱਜ ਟਰੈਕਟਰ ਦੇਣਾ ਆਪਣੇ ਬਾਈ ਨੂੰ।
ਅੱਛਾ ਜੀ, ਮਾੜੀ ਮਾੜੀ ਆਪਣੇ ਸਪੈਸ਼ਲ ਗੈਸਟ ਦੀ ਇੰਟਰੋਡਕਸ਼ਨ ਕਰਾਓ ਜੀ।
ਪਿੰਡ ਦਾ ਬਾਈ ਜੀ ਅਮਰਪਾਲ ਸਿੰਘ, ਪਿੰਡ ਸਲੇਮਪੁਰ, ਇਹ ਮਾਮੇ ਦੀ ਬੂਆ ਦਾ ਮੁੰਡਾ, ਤੁਹਾਡੇ ਮਾਮੇ ਦੀ ਬੂਆ
ਹਾਂਜੀ, ਪਿੰਡ ਸਲੇਮਪੁਰ। ਠੀਕ ਹੈ ਜੀ। ਯਾਨੀ ਕਿ ਮਾਮੇ ਦੇ ਮਾਮੇ ਦਾ ਮੁੰਡਾ ਨਾ, ਭੂਆ ਦਾ ਮੁੰਡਾ, ਗਲਤ ਹੋ ਗਿਆ।
ਨਹੀਂ, ਮਾਮੇ ਦੀ ਭੂਆ ਦਾ ਮੁੰਡਾ ਹੈ ਨਾ ਜੀ।
ਠੀਕ ਆ, ਹਾਂਜੀ ਹਾਂਜੀ, ਠੀਕ ਆ,
ਨਹੀਂ ਕੋਈ ਗਲਤ ਨਹੀਂ ਗਿਆ ਬੈਠੇ।
ਨਾ ਨਾ ਕੋਈ ਨਹੀਂ,
ਠੀਕ ਆ ਜੀ।
ਚਾਬੀ ਫੜਾਉਣ ਦੀ ਬਾਈ ਨੇ ਚਾਬੀ ਫੜਾਤੀ ਬੜੇ ਚਾਅ ਨਾਲ।
ਹਾਂ, ਠੀਕ ਆ।
ਮੈਂ ਕਿਹਾ 1100 ਰੁਪਏ ਲਾਉਂਦੇ ਹੁੰਦੇ ਆ।
ਚਾਬੀ ਫੜਾਤੀ 1100 ਰੁਪਏ ਨਾਲ ਲਵਾ ਲੈਣਾ ਮੇਰਾ।
ਹਾਂ,
ਉਹ ਸਾਹਮਣੇ ਵਾਲਾ ਵੀਡੀਓ ਬਾਅਦ ਚ ਆਉਂਦਾ।
ਇਹਦੇ ਵਿੱਚ ਹੈ ਇਹਨਾਂ ਨੇ, ਮੈਂ ਵਿੱਚ ਵਿਚੋਲਾ ਬਿਨਾਂ ਕੰਮ ਤੋਂ।
ਮੈਂ ਕਿਹਾ ਨਵੇੜ ਲਓ ਕੰਮ, ਨਹੀਂ ਉਹ ਕੰਮ ਨਵੇੜ ਲਓ 1100 ਵਾਲਾ ਨਗਦ ਕੰਮ ਚੰਗਾ ਹੁੰਦਾ ਉਹ ਕੰਮ।
ਅੱਛਾ
ਉਹੀ ਗੱਲ ਆ, ਹਾਂ।
ਠੀਕ ਹੈ ਜੀ, ਇਹਨਾਂ ਨੂੰ ਮੁਬਾਰਕਾਂ ਹੋਣ ਜਿਹਨਾਂ
ਬਾਈ ਨੂੰ ਟਰੈਕਟਰ ਦੇਣਾ
ਇੱਕ ਮਿੰਟ ਜੀ। ਠੀਕ ਹੈ ਜੀ, ਦਿਓ ਅੱਜ ਲਿਆਓ ਮਾੜੀ ਜੀ ਬਾਈ ਨਾਲ ਵੀ ਦਿਓ ਅੱਜ ਇੰਟਰੋਡਕਸ਼ਨ ਕਰਾਓ ਜੀ।
ਤਿਆਰੀ ਹੁਣ ਪਾ ਦੇਣਾ ਹੱਥ। ਹਾਂਜੀ ਹਾਂਜੀ, ਆ ਜਾਓ ਵੀਰੇ ਜੀ।
ਵੀਰ ਆਜੋ, ਨਾਲੇ ਆਜੋ।
ਇਹਨਾਂ ਨੂੰ ਮਿਲਦੇ ਆ ਜੀ। ਨਾਂ ਕੀ ਜੀ ਉਹਨਾਂ?
ਤੇ ਵੈਸੇ ਤਾਂ ਹਾਂਜੀ
ਸੁਖਵਿੰਦਰ ਸਿੰਘ, ਪਿੰਡ
ਫ਼ਰੀਦਕੋਟ ਜੀ।
ਫ਼ਰੀਦਕੋਟ।
ਫ਼ਰੀਦਕੋਟ ਤੋਂ ਆਏ, ਫ਼ਰੀਦਕੋਟ ਤੋਂ ਆਏ ਨੇ ਵੀਰੇ।
ਫ਼ਰੀਦਕੋਟ ਤੋਂ ਨੇ ਵੀਰ ਇਹ,
ਉਹ ਵੀਰੇ ਜਿਹੜੇ ਆਪਣੇ ਹਾਰਲੇ ਲੈ ਕੇ ਆਏ ਤੇ
ਹਾਂਜੀ, ਬਾਈ ਨਾਲ ਦੀ ਆਪਾਂ ਨੇ ਪਿਛਲੇ ਹਫਤੇ ਬਲੌਗ ਪਾਇਆ ਸੀਗਾ ਜੀ।
ਕਿਹੜਾ ਮੋਟਰਸਾਈਕਲ ਲੈ ਕੇ ਆਏ ਤੇ ਹਾਰਲੇ ਤਾਂ ਹੋਰ ਕਿਹੜਾ ਬਾਈ?
ਨਹੀਂ, ਹਾਰਲੇ ਨਹੀਂ ਦਾ ਜੀ। ਕਿਹੜਾ ਦਾ ਵੀਰ?
ਬੋਬਰ ਸੀ, ਬੋਬਰ।
ਹਾਂ, ਬੋਵਰ।
ਬਾਵਰ।
ਹਾਂ, ਤੇ ਉਦਣ ਵੀ ਮਾਮਾ ਜੀ ਬਹੁਤ ਬੰਦਿਆਂ ਦੇ ਬਾਈ ਨੇ ਮੈਨੂੰ ਉਦਣ ਸਪੈਸ਼ਲ ਫੋਨ ਵੀ ਆਇਆ ਬੰਦਿਆਂ ਦੇ ਵੀ ਬਾਈ ਇੰਨੀ ਦੂਰੋਂ ਆਉਣਾ, ਉਹ ਵੀ ਮੋਟਰਸਾਈਕਲ ਤੇ ਜੀ।
ਠੀਕ ਹੈ, ਵੈਰੀ ਗੁੱਡ। ਹੂੰ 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 ਸਹੀ ਗੱਲ ਹੈ। ਹਾਂ, ਬਹੁਤ ਵਧੀਆ ਗੱਲ ਹੈ,
ਠੀਕ ਨਹੀਂ ਜੀ?
ਜਿੱਥੋਂ
ਸਹੀ ਗੱਲ।
ਤੇ ਹਾਂਜੀ,
ਹੰਸਰਾਜ ਹੰਸ ਆ ਰਿਹਾ ਜੀ,
ਹੂੰ, ਉੱਥੋਂ ਹੀ ਆਉਂਦਾ ਫ਼ਰੀਦਕੋਟ ਤੋਂ?
ਰਾਜਾ
ਫ਼ਰੀਦਕੋਟ ਤੋਂ ਹੀ ਆ ਰਿਹਾ।
ਅੱਛਾ ਅੱਛਾ ਅੱਛਾ।
ਫ਼ਰੀਦਕੋਟ ਤੇ ਆ ਰਿਹਾ ਜੀ।
ਹਾਂਜੀ, ਵਧਾਈਆਂ ਹੋਵੇ ਹੰਸਰਾਜ ਨੂੰ ਵੀ, ਚੰਗੀ ਤਰ੍ਹਾਂ ਹਾਰ ਗਿਆ, ਵਧੀਆ ਹੋ ਗਿਆ।
ਠੀਕ ਹੈ ਜੀ,
ਵੀ ਕਿਸਾਨਾਂ ਦੇ ਨਾਲ ਇਦਾਂ ਨਹੀਂ ਕਰੀਦਾ ਹੁੰਦਾ।
ਠੀਕ ਹੈ ਜੀ।
ਇਹ ਜਿਹੜੇ ਕਿਸਾਨ ਹੈ, ਅੰਨਦਾਤਾ ਨੇ।
ਹਾਂਜੀ,
ਅਸੀਂ ਦਿੱਲੀ ਬੈਠੇ ਰਹੇ 2 ਸਾਲ,
ਠੀਕ ਹੈ ਜੀ।
ਸਹੀ ਗੱਲ ਹੈ।
750 ਬੰਦਾ ਸ਼ਹੀਦ ਹੋ ਗਿਆ ਉੱਥੇ।
ਹਾਂਜੀ,
ਵੀ ਹੰਸਰਾਜ ਜੀ ਨੈਕਸਟ ਟਾਈਮ ਬੀਜੇਪੀ ਦੀ ਟਿਕਟ ਲੈਣੀ ਹੈਗੀ, ਹੋਰ ਤੈਨੂੰ ਦਵਾ ਦਾਂਗੇ, ਕਾਂਗਰਸ ਦੀ ਦਵਾ ਦਾਂਗੇ, ਅਕਾਲੀ ਕਹਿੰਦੇ ਤੇ ਲੈਣੀ ਕੱਲ, ਪਰ ਅਕਾਲੀ ਵੀ ਹਾਰਤੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਕਾਂਗਰਸ ਦੀ ਵੀ ਕਿਉਂ ਲੈਣੀ, ਉਹਨਾਂ ਨੇ ਅਕਾਲ ਤਖਤ ਤੇ ਹਮਲਾ ਕੀਤਾ ਸੀਗਾ।
ਹਾਂ
ਹਾਂ, ਉਹ ਵੀ
ਤੇ ਬਾਕੀ
ਤੇ ਲੈਣੀ ਤਾਂ ਫਿਰ ਕਿਸੇ ਦੀ ਵੀ ਨਾ ਲਓ।
ਹਾਂ, ਬਿਲਕੁਲ ਜੀ, ਸਹੀ ਗੱਲ।
ਜੇ ਫੜਨਾ ਅੰਮ੍ਰਿਤਪਾਲ ਦਾ ਬੱਲਾ ਫੜ ਲੈ, ਅਸੀਂ ਅੰਮ੍ਰਿਤਪਾਲ,
ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ।
ਹਾਂ ਬਿਲਕੁਲ ਸਹੀ ਗੱਲ।
ਠੀਕ ਹੈ ਨਾ।
ਤੇ
ਤੇ ਚਲੋ ਇਹ ਤਾਂ ਚੱਲੀ ਜਾਂ।
ਠੀਕ ਹੈ ਵੀਰ ਜੀ,
ਬਾਕੀ ਵੀਰ ਤੁਸੀਂ ਇੰਨੀ ਦੂਰ ਆਪਣੇ ਕੋਲ ਆਏ ਆ ਟਰੈਕਟਰ ਨਾਲ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਹੈ ਜੀ।
ਬਹੁਤ ਬਹੁਤ
ਬਾਕੀ ਤੁਸੀਂ ਐਂ ਦੱਸੋ ਵੀ ਤੁਸੀਂ ਇੰਨੀ ਦੂਰ ਆਪਾਂ ਤੁਹਾਡਾ ਫਾਇਦਾ ਕੀਤਾ ਕਿ ਨਹੀਂ ਕੀਤਾ ਜੀ?
ਪੂਰਾ ਕੀਤਾ ਜੀ, ਜਮਾਂ ਵਧੀਆ ਰੇਟ,
ਠੀਕ ਹੈ, ਟਰੈਕਟਰ ਤੁਹਾਨੂੰ ਵਧੀਆ ਰੇਟ ਦਿੱਤਾ ਹੈ ਨਾ?
ਖੁਸ਼ ਹੈ ਜੀ ਤੁਸੀਂ?
ਠੀਕ ਹੈ ਵੀਰੇ।
ਖੁਸ਼?
ਪੂਰਾ ਹੀ ਖੁਸ਼ ਹੈ ਜੀ।
ਬਾਕੀ ਬਾਈ ਆਏ ਨਹੀਂ ਹੈਗਾ ਤੁਹਾਨੂੰ ਟਰੈਕਟਰ ਦੇਦਾ, ਆਪਾਂ ਤੁਹਾਨੂੰ ਅੱਗੇ ਵੀ ਤੁਹਾਨੂੰ ਪੂਰੀ ਗਾਰੰਟੀ ਦਿੰਦੇ, ਕੋਈ ਟਰੈਕਟਰ 'ਚ ਰੱਬ ਨਾ ਕਰੇ ਕੋਈ ਕਮੀ ਵੀ ਦਿੱਕਤ ਆਈ ਤਾਂ ਆਪਾਂ ਬੈਠੇ ਹਾਂ ਤੁਹਾਡੇ ਨਾਲ।
ਹਾਂਜੀ,
ਤੁਸੀਂ ਐਂ ਨਾ ਸੋਚੋ ਵੀ ਦੂਰ ਆ ਬਾਈ ਇਹਨਾਂ ਨੇ ਆਉਣਾ ਨਹੀਂ ਹੈਗਾ।
ਨਹੀਂ ਨਹੀਂ,
ਜਿਹੜੀ ਆਪਣੀ ਕੰਪਨੀ ਦੀ ਗਾਰੰਟੀ ਵਾਰੰਟੀ ਆਲ ਇੰਡੀਆ ਜੀ।
ਹਾਂਜੀ
ਆਪਣੇ ਕੋਲ ਵੀਰ ਸ਼ਾਇਦ ਆਏ ਵੇ ਵੀ ਹੈਗੇ ਹੈ ਨਾ ਜੀ।
24/7 ਤੁਹਾਡੇ ਨਾਲ ਰਹੇ
ਤੇ ਮਤਲਬ ਕਿ ਤੁਹਾਨੂੰ ਕੋਈ ਵੀ ਇੱਕ ਸਾਲ ਦੇ ਵਿੱਚ ਦਿੱਕਤ ਆਈ ਤਾਂ ਆਪਾਂ ਬੈਠੇ ਹਾਂ, ਤੁਸੀਂ ਬੇਫਿਕਰ ਹੋ ਕੇ ਟਰੈਕਟਰ ਨੂੰ ਚਲਾਓ ਜੀ।
ਹਾਂਜੀ, ਠੀਕ ਹੈ ਜੀ।
ਤੇ ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਆ ਕਰੋ ਜੀ ਆਪਣਾ ਰਸਮ ਜੀ ਕਰਨੀ।
ਉੱਤੇ ਬੈਠਣਗੇ ਫਿਰ।
ਅੱਛਾ ਅੱਛਾ, ਚਲੋ ਬੈਠੋ।
ਬੈਠੋ ਫਿਰ, ਦੇਖਣਾ ਸੀ ਕੱਢਣਾ ਦੇਖਣਾ ਹੀ ਹੈ।
ਲਿਆਓ ਜੀ ਲਿਆਓ, ਅਸੀਂ ਤਾਂ ਆਪ ਦੇਖਣਾ ਚਾਹੁੰਦੇ ਹਾਂ, ਇਹ ਸਾਡੇ ਪਹਿਲੀ ਵਾਰ ਹੋ ਰਿਹਾ ਜੀ ਆਹ ਕੰਮ।
ਹਾਂ, ਇਹ
ਲਓ ਜੀ ਬਾਈ, ਤੇ ਅੱਜ ਬਾਈ ਨੇ ਵੈਸੇ ਗੱਡੀ 'ਚ ਆਏ ਆ, ਬਾਈ ਇਹਨਾਂ ਨੇ ਪਹਿਲਾਂ ਛਤਰੀ ਲਵਾਉਣੀ ਇਹਨੂੰ ਫਾਈਬਰ ਵਾਲੀ, ਕਰਾਲੀ ਲੱਗਦੀ ਸਾਡੇ ਉੱਥੇ, ਗੱਲ ਕਰੀ ਹੋਈ ਆ ਵੀ ਓਕੇ ਕਰ ਦੇਣਾ ਸਾਰਾ ਕੰਮ।
ਮੈਂ ਵੀ ਆਈ
ਲੈ ਬਾਈ, ਆਹ ਕੰਮ ਹੋਣਾ ਅੱਜ। ਦੇਖੋ ਦੇਖਿਓ ਜੀ, ਨਾਰੀਅਲ ਭੰਨ ਹੁੰਦਾ ਹੁੰਦਾ ਹੁਣ। ਆਏ ਤੇਰੇ, ਚੱਕ ਦੋ ਜੀ ਕੰਮ ਨੂੰ। ਬਾਈ ਨੇ ਐਨ ਪੂਰਾ ਝਟਕਾ ਜ਼ੋਰ ਨਾਲ ਮਾਰਿਆ, ਪਹਿਲੀ ਹੱਲੇ ਜੇ ਚੱਕਦਾ ਸਾਰਾ ਕੁਝ। ਉਹ ਜੋਤ ਬਾਈ ਨੇ ਰੀਲ ਚੱਕਤੀ ਨਾਲੇ। ਬਾਈ ਬਣਾਤੀ ਰੀਲ ਫਿਰ?
ਬਣਾ ਬਣਾਤੀ ਵੀਰੇ।
ਰੀਲ ਬਣਾਤੀ, ਬਣ ਗਈ ਗੱਲਬਾਤ। ਠੀਕ ਆ ਬਾਈ ਨੇ ਨਾਰੀਅਲ ਭੰਨ ਕੇ ਅੱਜ ਦੇ ਲਾ ਟਰੈਕਟਰ ਦਾ ਉਹ ਕਰਿਆ ਉਦਘਾਟਨ। ਬਾਕੀ ਵੀਰਾਂ ਨੇ ਛਤਰੀ ਲਾਉਣੀ ਬਾਈ, ਆਹ ਸਿੱਧਾ ਹੀ ਰੋਡ ਜਾਣਾ ਵੀਰੇ।
ਹਾਂਜੀ ਵੀਰੇ।
ਠੀਕ ਹੈ ਜੀ, ਮੇਰੇ ਹਿਸਾਬ ਨਾਲ 12-13 ਕਿਲੋਮੀਟਰ ਹੋਊਗਾ ਜੀ।
ਹਾਂ, ਇੰਨਾ।
ਠੀਕ ਆ। ਬਾਕੀ ਬਾਈ ਥੋੜ੍ਹਾ ਜਿਹਾ ਟਾਈਮ ਨਾਲ ਲੰਘ ਜਿਓ ਵਧੀਆ, ਕੋਈ ਤੁਹਾਡੀ ਬਾੜ ਮੇਰੇ ਹਿਸਾਬ ਨਾਲ ਬਾਈ 8-10 ਘੰਟੇ ਤਾਂ ਆਰਾਮ ਨਾਲ ਲੱਗੇ ਜਾਣੇ।
ਹਾਂਜੀ। ਹਾਂ ਵੀਰੇ, 8-9 ਘੰਟੇ ਤਾਂ ਲੱਗ ਹੀ ਜਾਣੇ ਵੀਰੇ ਜਾਣ।
8-9 ਘੰਟੇ ਆਰਾਮ ਨਾਲ ਲੱਗ ਜਾਣੇ। ਠੀਕ ਹੈ ਵੀਰੇ। ਬਾਕੀ ਵੀਰੇ ਤੁਸੀਂ ਚਲਾਉਣਾ ਕਾਹਦੇ ਤੇ ਟਰੈਕਟਰ ਇਹ?
ਇਹ ਵੀਰੇ ਕੰਮ ਤਾਂ ਚਲੋ ਖੇਤੀ ਦਾ ਵੀ ਲਵਾਂਗੇ ਇਹਦੇ ਤੋਂ, ਮੇਨ ਅਸੀਂ ਨਾ ਗਊਸ਼ਾਲਾ ਲਈ ਲੈ ਰਹੇ ਹਾਂ ਇਹ।
ਅੱਛਾ ਜੀ। ਅੱਛਾ, ਗਊਸ਼ਾਲਾ ਲਈ।
ਹਾਂਜੀ, ਜੋ ਵੀ ਆਪਣੇ ਰੋਡ 'ਤੇ ਐਕਸੀਡੈਂਟ ਹੋ ਜਾਂਦੀਆਂ ਗਾਵਾਂ, ਉਹਨਾਂ ਨੂੰ ਕੋਈ ਸਾਂਭਦਾ ਨਹੀਂ ਜਾਂ ਜੋ ਵੀ ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ। ਗਊਸ਼ਾਲਾ ਕਿੱਥੇ ਵੀਰ ਜੀ ਆਪਣੀ?
ਫ਼ਰੀਦਕੋਟ ਹੀ ਬਣਾ ਰਹੇ ਹਾਂ ਵੀਰੇ।
ਅੱਛਾ, ਫ਼ਰੀਦਕੋਟ ਆ ਜੀ।
ਹਾਂਜੀ ਵੀਰੇ, ਬਣ ਰਹੀ ਹੈ ਵੀਰੇ।
ਬਣਾ ਰਹੇ ਆ ਜੀ? ਅੱਛਾ, ਬਣ ਰਹੀ ਆ। ਠੀਕ ਹੈ ਜੀ।
ਹਾਂਜੀ, ਬਣ ਰਹੀ ਹੈ।
ਠੀਕ ਹੈ ਜੀ।
ਉਹਦੇ 'ਚ ਜੋ ਵੀ ਆ ਮਤਲਬ ਅਵਾਰਾ ਪਸ਼ੂ ਜਿਹੜੇ ਨਹੀਂ ਸਾਂਭਦੇ ਗੇ, ਉਹਨਾਂ ਨੂੰ ਉਹਨਾਂ ਦੀ ਕੇਅਰ ਲਈ ਮੇਨ ਆਪਾਂ।
ਠੀਕ ਹੈ ਜੀ। ਜਿੱਦਾਂ ਵੀਰੇ ਤੁਸੀਂ ਦੱਸਿਆ ਵੀ ਤੁਹਾਡੀ NGO ਵੀ ਚੱਲਦੀ ਹੈ, ਕੀ ਨਾਮ ਆ NGO ਦਾ ਆਪਣੀ ਦਾ ਜੀ?
ਹਾਂਜੀ ਵੀਰੇ। ਪ੍ਰਗਤੀ ਵੈਲਫੇਅਰ ਸੁਸਾਇਟੀ ਵੀਰੇ।
ਠੀਕ ਹੈ ਜੀ।
ਹਾਂਜੀ ਵੀਰੇ।
ਇਹਦੇ ਵਿੱਚ ਆਪਾਂ ਨੂੰ ਮਤਲਬ ਕਿ ਸਪੋਰਟ ਹੁੰਦੀ ਹੈ ਜੀ?
ਸਪੋਰਟ ਵੀਰੇ ਆਲਮੋਸਟ ਹੁੰਦੀ ਹੈ ਵੀਰੇ, ਸਪੋਰਟ ਨਾਲ ਹੀ, ਤੁਹਾਡੇ ਵਰਗੇ ਭਰਾਵਾਂ ਨਾਲ ਹੀ ਚੱਲਦੀ ਹੈ, ਉੱਦਾਂ ਤਾਂ ਚੱਲਦੀ ਨਹੀਂ।
ਠੀਕ ਹੈ ਵੀਰੇ।
ਹਾਂਜੀ ਵੀਰੇ।
ਤੇ ਸਾਨੂੰ ਵੀ ਵੀਰੇ ਜ਼ਰੂਰ ਦੱਸਿਓ ਕੀ ਆਪਾਂ ਵੀ ਜਿੰਨਾ ਹੋਇਆ ਆਪਾਂ ਜ਼ਰੂਰ ਯੋਗਦਾਨ ਪਾਵਾਂਗੇ ਜੀ।
ਹਾਂਜੀ ਵੀਰੇ, ਕੋਈ ਗੱਲ ਨਹੀਂ।
ਤੇ ਬਾਕੀ ਤੁਸੀਂ ਇਹਦੇ ਵਿੱਚ ਵੀ ਬਾਈ ਦੱਸ ਸਕਦੇ ਥੋੜ੍ਹਾ ਵੀਡੀਓ ਦੇ ਵਿੱਚ, ਤੇ ਕਿਉਂਕਿ ਆਪਾਂ ਨੂੰ ਬਾਹਰ ਵਾਲੇ ਵੀਰ ਆਪਣੇ ਬਹੁਤ ਦੇਖਦੇ ਨੇ, ਜੇ ਜਿੱਦਾਂ ਜਿਹਦਾ ਵੀ ਹੋਇਆ ਥੋੜ੍ਹਾ ਦੱਸ ਦਿਓ ਆਪਣਾ।
ਹਾਂਜੀ ਵੀਰੇ, ਮੇਨ ਵੀਰੇ ਆਪਣਾ ਐਜੂਕੇਸ਼ਨ 'ਤੇ ਹੀ ਆ, ਜੋ ਮਤਲਬ ਗਰੀਬ ਪਰਿਵਾਰਾਂ ਦੇ ਬੱਚੇ ਆ ਜਾਂ ਜੋ ਵੀ ਮਤਲਬ ਨਹੀਂ ਕਰ ਸਕਦੇ ਗੇ ਫੀਸ ਦਾ, ਉਹਨਾਂ ਲਈ ਮੇਨ ਆਪਣੀ +1, +2, 9th, 10th ਕੰਪਿਊਟਰ ਦੇ ਕੋਰਸ ਆ ਵੀਰੇ, ਅਕਾਊਂਟ, ਸਪੋਕਨ ਇੰਗਲਿਸ਼, ਇਹ ਸਾਰਾ ਕੁਝ ਵੀਰੇ ਆਪਾਂ ਫ੍ਰੀ ਕਰਾਉਣੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਕਿ ਠੀਕ ਹੈ ਜੀ। ਠੀਕ ਹੈ ਜੀ। ਮਤਲਬ ਕਿ ਉਹਦੀ ਪੜ੍ਹਾਈ ਦਾ ਖਰਚਾ ਤੁਸੀਂ ਫ੍ਰੀ ਚੱਕਦੇ ਆ ਜੀ।
ਹਾਂਜੀ, ਫ੍ਰੀ ਆ ਵੀਰੇ, ਕੋਈ ਇਹਦੀ ਫੀਸ ਨਹੀਂ ਗੀ।
ਠੀਕ ਹੈ ਵੀਰੇ। ਠੀਕ ਹੈ ਜੀ।
ਮਤਲਬ ਕੋਈ ਵੀ ਬੱਚਾ ਜਿਹਨੂੰ ਜ਼ਰੂਰਤ ਹੈਗੀ ਆ ਵੀ ਹਾਂ ਮੈਂ ਪੜ੍ਹਨਾ, ਮੇਰੇ ਕੋਲੇ ਪੈਸਾ ਨਹੀਂ, ਸਾਡੇ ਨਾਲ ਕੰਟੈਕਟ ਕਰੇ, ਅਸੀਂ ਉਹਨੂੰ ਕੋਚਿੰਗ ਵਧੀਆ, ਪੂਰੀ ਵਧੀਆ ਕੋਚਿੰਗ ਕਰਾਂਗੇ।
ਠੀਕ ਹੈ ਜੀ। ਠੀਕ ਨੇਗਾ। ਠੀਕ ਹੈ ਜੀ। ਕਿਤੇ ਦਾ ਵੀ ਹੋਵੇ ਬੰਦਾ ਆਪਣਾ, ਕਿਤੋਂ ਦਾ ਵੀ ਹੋਵੇ।
ਕਿਤੋਂ ਦਾ ਵੀ ਹੋਵੇ ਵੀਰੇ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਸੈਂਟਰ 'ਤੇ ਆਪਣੇ 'ਤੇ ਆਉਂਦਾ ਹੋਵੇ ਉਹ, ਮਤਲਬ ਸੈਂਟਰ 'ਤੇ ਉਹਨੂੰ ਆਉਂਦਾ ਹੋਵੇ ਆ।
ਠੀਕ ਹੈ ਜੀ। ਸੈਂਟਰ ਆਪਣਾ ਕਿੱਥੇ ਕਿੱਥੇ ਹੈ ਜੀ?
ਫ਼ਰੀਦਕੋਟ ਹੀ ਹੈ ਵੀਰੇ ਮੇਨ।
ਅੱਛਾ, ਫ਼ਰੀਦਕੋਟ ਸੈਂਟਰ ਹੈ।
ਹਾਂਜੀ, ਹਜੇ ਫ਼ਰੀਦਕੋਟ ਹੀ ਆ, ਬਾਕੀ ਦੇਖਦੇ ਹਾਂ ਜੇ ਮਤਲਬ ਮਹਾਰਾਜ ਨੇ ਚਾਹਿਆ ਤਾਂ ਕਿਤੇ ਹੋਰ ਕਿਤੇ ਬ੍ਰਾਂਚ ਖੁੱਲ੍ਹਣੀ, ਮਤਲਬ ਪੋਸੀਬਲ ਹੋਈ ਤਾਂ ਜ਼ਰੂਰ ਖੋਲ੍ਹਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰੇ। ਵੀਰੇ ਬਹੁਤ ਵਧੀਆ ਕਦਮ। ਅੱਜ ਕੱਲ੍ਹ ਕਿਸੇ ਕੋਲ ਆਪਣੇ ਕੰਮ ਤੋਂ ਇਲਾਵਾ ਕਿਸੇ ਵਾਸਤੇ ਟਾਈਮ ਹੀ ਨਹੀਂ ਹੈਗਾ, ਇਹ ਸਭ ਤੋਂ ਬੜੀ ਗੱਲ।
ਹਾਂਜੀ,
ਠੀਕ ਹੈ ਜੀ। ਹੁਣ ਸਾਨੂੰ, ਮੈਂ ਤੁਹਾਨੂੰ ਆਪਣੀ ਗੱਲ, ਮੈਨੂੰ ਕੋਈ ਕਹਿ ਦੇ ਮੇਰਾ ਆਹ ਕੰਮ ਕਰ ਦੇ ਵੀਰ, ਮੈਂ ਇੱਥੇ ਦੇ ਟਾਈਮ ਨਹੀਂ ਹੈਗਾ ਨਿਕਲਣ ਦਾ। ਤੇ ਕੋਈ ਉਹ ਵੀਰੇ 100 ਚੋਂ 2% ਬੰਦੇ ਹੁੰਦੇ ਜਿਹੜੇ ਕਿਸੇ ਬਾਰੇ ਸੋਚਦੇ ਆ। ਠੀਕ ਹੈ ਵੀਰੇ। ਚਲੋ ਠੀਕ ਹੈ ਵੀਰ ਜੀ, ਓਕੇ ਵੀਰੇ।
ਧੰਨਵਾਦ।
ਠੀਕ ਹੈ ਭਰਾ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ। ਹੋ ਜੀ।
ਤੇ ਲੋ ਬਾਈ, ਆਪਣੇ ਕੋਲ ਇੱਕ ਇੰਡੋ ਫਾਰਮ ਆਇਆ ਬਾਈ ਜੀ, ਸਰਵਿਸ ਕਰੀ ਟਰੈਕਟਰ ਦੀ। ਤੇ ਟਰੈਕਟਰ ਦੇਖੋ ਬਾਈ ਨੇ ਕਿਆ ਸ਼ਾਨਦਾਰ ਬਣਾਇਆ ਹੋਇਆ। ਬੰਪਰ ਤਾਂ ਸਿੰਪਲ ਹੈ, ਪਹਿਲਾਂ ਬੰਪਰ ਵੀ ਬੜਾ ਤਾ ਬਾਈ ਇਹਨੂੰ। ਟਾਇਰ ਇਹਨੂੰ ਬੜੇ ਪਾਏ ਹੋਏ ਆ ਬਾਈ 11 0 16 ਦੇ। ਠੀਕ ਹੈ ਜੀ। ਲੈ ਐ ਜੁਮਸ ਲੁੱਕ ਲੱਗਦੀ ਮੂਹਰੇ ਦੇ ਟਰੈਕਟਰ ਦੀ। ਜਹਾਜ਼ ਵਾਲੇ ਟਾਇਰ ਪਵਾਏ ਹੋਏ ਆ। ਬਾਈ ਕਹਿੰਦਾ ਖੱਡੇ ਖੁੱਡੇ 'ਚ ਜਮਾਂ ਨਹੀਂ ਪਤਾ ਲੱਗਦਾ ਵੀ ਟਰੈਕਟਰ ਮੂਹਰੇ ਖੱਡੇ 'ਚ ਵੱਜਿਆ ਕਿ ਨਹੀਂ, ਬਿਲਕੁਲ ਜੰਪ ਨਹੀਂ ਦਿੰਦੇ ਟਾਇਰ।
ਪਾਣੀ ਤੈਨੂੰ ਘਰੇ ਬਿਠਾ
ਪਿਛਲੇ ਟਾਇਰ 16 ਦੇ ਆ।
ਬਾਹਰ ਉੱਤੇ ਆਹ ਸਾਲਾ ਗਲਤ ਹੋ ਗਿਆ। ਹਾਂ, ਹੁਣ ਆਏਂ ਦੇਖ, ਹੁਣ ਕੁਰਸੀਆਂ ਦੇਖ ਲੈ।
ਲੈ ਬਾਈ,
ਬਾਦੇ ਬਾਦੇ ਵੀਡੀਓ, ਕੋਈ ਗੱਲ ਨਹੀਂ, ਮੈਂ ਤਾਂ ਕਹਿਣਾ ਹੁੰਦਾ ਵੀ YouTube ਪਰ ਪਾਓ ਵੀ ਇੰਡੋ ਫਾਰਮ ਲਓ।
ਹੈ ਬਾਈ। ਬਾਈ ਕਿਵੇਂ ਚੱਲਦਾ ਟਰੈਕਟਰ?
ਟਰੈਕਟਰ ਤੁਸੀਂ ਵੀ ਚਲਾ ਲਿਆ, ਅਸੀਂ ਵੀ ਚਲਾ ਲਿਆ, ਸਾਨੂੰ ਤਾਂ ਬਾਈ ਬੈਸਟ ਲੱਗਦਾ, ਬਹੁਤ ਵਧੀਆ।
ਠੀਕ ਆ, ਵਧੀਆ ਹੈ ਨਾ? ਦੂਈ ਸਰਵਿਸ ਕਰਾਈ ਅੱਜ?
ਦੂਸਰੀ ਸਰਵਿਸ ਹੋ ਗਈ ਆ, 252 ਘੰਟੇ ਚੱਲ ਪਿਆ।
ਦੂਜੀ। ਠੀਕ ਆ,
ਪਹਿਲੀ 125 ਤੇ ਕਰਾਈ ਤੀ, ਹੁਣ ਦੂਈ 252 ਤੇ ਕਰਾਈ ਆ।
ਠੀਕ ਆ। ਅਗਲੀ ਹੁਣ 500 ਤੇ ਕਰਾ ਲਿਓ।
ਅਗਲੀ 500 ਤੇ ਕਰਾਵਾਂਗੇ। ਉਹ ਤੋਂ ਪਹਿਲਾਂ ਜੇ ਸਾਨੂੰ ਕੋਈ ਦਿੱਕਤ ਲੱਗੀ, ਅਸੀਂ ਉਹ ਤੋਂ ਪਹਿਲਾਂ ਕਰਾ ਕੇ ਚਲੇ ਜਾਵਾਂਗੇ, ਕਿਉਂਕਿ ਜਿੰਨੀ ਜਲਦੀ ਕਰਾਉਂਗੇ ਓਨਾ ਟਰੈਕਟਰ ਸੇਫ ਆ,
ਹਾਂ, ਠੀਕ ਆ ਜੀ, ਬਿਲਕੁਲ ਜੀ, ਬਿਲਕੁਲ ਬਾਈ। 10-20 ਘੰਟੇ ਨਾਲ ਕੋਈ ਫਰਕ ਨਹੀਂ ਪੈਂਦਾ।
ਕੋਈ ਦਿੱਕਤ ਨਹੀਂ।
ਠੀਕ ਆ। ਉੱਦਾਂ ਮਤਲਬ ਕਿ ਡੀਜ਼ਲ ਖਰਚਾ ਠੀਕ ਆ?
ਤੇਲ ਖਰਚਾ ਜਿਹੀ ਜੀ ਵਾਹੀ ਕਰੂੰਗੇ ਉਹ ਜਿਹਾ ਖਰਚਾ।
ਹਾਂ, ਜਿਹੀ ਜੀ ਚਲਾਈ ਆ।
ਰੋਡ ਤੇ ਚਲਾਉਂਗੇ ਵੱਧ ਵੀ ਹੋਊਗਾ, ਨਾਰਮਲ ਚਲਾਉਂਗੇ
ਬਾਈ ਕਹਿੰਦਾ ਜਿਹੀ ਜੀ ਚਲਾਈ, ਜਿੰਨਾ ਕੁ ਲੋਡ ਉਨਾ ਕੁ ਡੀਜ਼ਲ ਖਰਚਾ। ਗੱਲ ਵੀ ਸਹੀ ਆ ਬਾਈ ਦੀ ਬਾਈ। ਲੈ ਜੀ,
ਆ। ਹੁਣ ਦੇਖ ਲੈ ਸਾਡੇ ਹੀ ਦਾ
ਸਹੀ ਗੱਲ ਆ ਬਾਈ। ਉਹ ਜੋਧ ਬਾਈ ਨੇ ਵੀ ਰੀਲ ਬਣਾਤੀ ਬਾਈ ਟਰੈਕਟਰ ਦੀ।
ਤਾਂ ਜੋਤੇ ਨੇ ਕਰਤਾ ਬਥੇਰੇ।
ਠੀਕ ਆ ਬਾਈ, ਚੰਗਾ।
ਟਰੈਕਟਰ ਸਹੀ ਚੱਲਦਾ ਨਾ।
ਬਾਈ ਨੇ ਪਿੱਛੇ ਲਿਖਾਇਆ ਵਾ ਬਾਈ, ਮੈਲਾਂ ਨੇ ਰਹਿ ਜਾਣਾ ਇੱਥੇ, ਮਰ ਜਾਣੀ ਹੈ ਜਿੰਦ ਉਡਾਰੀ, ਪੈਸੇ ਦੀ ਖਾਤਰ ਐਵੇਂ ਹੀ ਬੰਦਾ ਬੰਦੇ ਦਾ ਵੈਰੀ, ਮੇਰੀ ਮੇਰੀ ਐਵੇਂ ਬੰਦਾ ਲਾਈ ਰੱਖਦਾ, ਫੱਕਰਾਂ ਦੀ ਕੁੱਲੀ ਵਿੱਚ ਰੱਬ ਵੱਸਦਾ, ਜੱਗ ਭੈੜਾ ਸਾਨੂੰ ਆਵੇ ਕੱਲਾ ਦੱਸਦਾ। ਬਾਈ ਨੇ ਸ਼ੇਰੋ ਸ਼ਾਇਰੀ ਲਿਖੀ ਹੋਈ ਬਾਈ ਪਿੱਛੇ। ਬਾਕੀ ਬਾਈ ਆਪਣੇ ਕੋਲ ਹੁਣ ਟਰੈਕਟਰ ਆਪਾਂ ਨੇ ਹੁਣ 10 ਮੰਗਾਏ ਆ ਇਕੱਠੇ ਕੰਪਨੀ ਤੋਂ। ਠੀਕ ਹੈ ਜੀ। ਹੁਣ ਆਪਣੇ ਕੋਲ ਲਗਭਗ ਸਾਰੇ ਮਾਡਲ ਦੋ ਦੋ ਪੀਸ ਖੜੇ ਨੇ ਇੰਡੋ ਫਾਰਮ ਦੇ। ਠੀਕ ਹੈ ਜੀ। ਤੇ ਕੋਈ ਵੀ ਹੋਇਆ ਬਾਈ ਇੰਡੋ ਫਾਰਮ ਦਾ ਚਾਹਵਾਨ ਤਾਂ ਬਾਈ ਆਪਾਂ ਵਧੀਆ ਡਿਸਕਾਊਂਟ ਤੇ ਟਰੈਕਟਰ ਦੇ ਦਾਂਗੇ, ਜਿਹਨੇ ਵੀ ਲੈਣਾ ਹੋਇਆ। ਥੱਲੇ ਆਪਾਂ ਨੰਬਰ ਕਰਾਂਗੇ ਮੈਂਸ਼ਨ। ਤੇ ਕਈ ਵੀ ਕਹਿੰਦੇ ਤੁਸੀਂ ਲੋਕੇਸ਼ਨ ਨਹੀਂ ਦੱਸਦੇ ਬਾਈ ਪ੍ਰੋਪਰ। ਲੋਕੇਸ਼ਨ ਆਪਾਂ ਬਾਈ ਵੈਸੇ ਦੱਸਦੇ ਆਂ ਦੂਜੀ ਤੀਜੀ ਵੀਡੀਓ ਦੇ ਵਿੱਚ। ਲੋਕੇਸ਼ਨ ਆਪਣੀ ਰੋਪੜ ਦੀ ਬਾਈ ਦਾਣਾ ਮੰਡੀ ਆ, ਅਨਾਜ ਮੰਡੀ, ਗੁਰਦੁਆਰਾ ਭੱਠਾ ਸਾਹਿਬ ਦੇ ਬਿਲਕੁਲ ਨਜ਼ਦੀਕ ਆ, ਵਿੱਚੇ ਪੈ ਜਾਂਦੀ ਹੈ ਜੀ। ਠੀਕ ਹੈ। ਚੰਡੀਗੜ੍ਹ ਤੇ ਅਨੰਦਪੁਰ ਸਾਹਿਬ ਰੋਡ ਮੇਨ ਹਾਈਵੇ ਤੇ ਆਪਣੀ ਡੀਲਰਸ਼ਿਪ ਹੈ ਜੀ। ਠੀਕ ਹੈ। ਜਿਹਨੇ ਵੀ ਆੜਾ ਮੇਨ ਰੋਡ ਤੇ ਆਪਣੀ ਏਜੰਸੀਆਂ ਸਾਰੀਆਂ ਦਿਖਦੀਆਂ ਨੇ। ਠੀਕ ਹੈ। ਤੁਸੀਂ ਕਿਸੇ ਵੀ ਏਜੰਸੀ ਦੀ ਲੋਕੇਸ਼ਨ ਲਾ ਕੇ ਆਪਣੇ ਕੋਲੇ ਤੋਂ ਉੱਥੇ ਰੋਪੜ ਪਹੁੰਚ ਸਕਦੇ ਆ ਜੀ।
ਤੇ ਬਾਕੀ ਆਪਣੇ ਕੋਲ ਪੁਰਾਣੇ ਟਰੈਕਟਰ ਵੀ ਹੁੰਦੇ ਨੇ ਸਾਰੇ ਖੜ੍ਹੇ, ਠੀਕ ਹੈ ਜੀ। ਹਰੇਕ ਤਰ੍ਹਾਂ ਦਾ ਟਰੈਕਟਰ ਮਿਲ ਜਾਂਦਾ ਸੈਕਿੰਡ ਹੈਂਡ। ਤੇ ਕਿਸੇ ਨੇ ਕੋਈ ਪੁਰਾਣਾ ਟਰੈਕਟਰ ਲੈਣਾ ਤਾਂ ਉਹ ਵੀ ਆ ਕੇ ਉਰੇ ਆਪਣੇ ਕੋਲ ਦੇਖ ਸਕਦਾ, ਵਧੀਆ ਤੇ ਜਾਇਜ਼ ਰੇਟ 'ਤੇ ਟਰੈਕਟਰ ਦੇਵਾਂਗੇ ਬਾਈ ਪੁਰਾਣੇ ਵੀ। ਤੇ ਬਾਕੀ ਨਵੇਂ ਤਾਂ ਤੁਹਾਨੂੰ ਪਤਾ ਹੁੰਦਾ ਹੀ ਹੈ। ਨਵੇਂ ਜੇ ਕਿਸੇ ਨੇ ਹੋਰ ਵੀ ਕੋਈ ਟਰੈਕਟਰ ਲੈਣਾ ਬਾਈ, ਸਵਰਾਜ, ਜੌਂਡੀਅਰ, ਸੋਨਾਲੀਕਾ ਤੇ ਇੱਧਰ ਆਪਣੇ ਨਾਲ ਮਹਿੰਦਰਾ ਦੀ ਏਜੰਸੀ ਆ। ਬਾਕੀ ਇੱਕ ਅੱਧੀ ਏਜੰਸੀ ਸ਼ਾਇਦ ਹੋਰ ਖੁੱਲ੍ਹ ਜਾਵੇ, ਯਾਨੀ ਕਿ 4, 5, 6 ਬ੍ਰਾਂਡ ਸਾਨੂੰ ਇੱਥੇ ਹੀ ਮਿਲ ਜਾਣੇ ਆ ਇਸੇ ਲਾਈਨ ਦੇ ਵਿੱਚ ਵਿੱਚ। ਸਵਰਾਜ ਵਾਲਿਆਂ ਕੋਲ ਬਾਈ ਕਾਫੀ ਟਰੈਕਟਰ ਪੁਰਾਣੇ ਖੜ੍ਹੇ ਹੁੰਦੇ ਨੇ ਜੀ, ਠੀਕ ਹੈ ਜੀ। ਤੇ ਬਾਕੀ ਚਲੋ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ ਜੀ। ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਆਪਾਂ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।